ਤੇ ਆਹ ਤੁਸੀਂ ਵੇਖ ਸਕਦੇ ਜੇ, ਸਾਰਾ ਸੂਟ ਜਿਹੜਾ ਆ ਕਾਟਨ ਦਾ ਜੇ, ਬਾਟਮ ਵਰਕ ਵਾਲੇ। ਤੇ ਬਾਕੀ ਆਹ ਸਾਰੇ ਇੱਧਰ ਮੈਂ ਖੋਲ ਦਿੱਤੇ ਆ ਸੂਟ, ਤੇ ਵੀਡੀਓ ਤੁਹਾਨੂੰ ਮੈਂ ਇੱਕ ਦਿਖਾ ਦਿੰਦਾ ਆ, ਮੇਰੇ ਪੇਜ ਦੇ ਉੱਤੇ ਵੀਡੀਓ ਆ, ਆ ਚੈੱਕ ਕਰੋ ਜੀ। ਇਹ ਆ ਰਿਹਾ ਜੀ ਸੂਟ, ਵੀਡੀਓ ਵੇਖ ਲਓ। ਇਹ ਤੁਸੀਂ ਇੰਸਟਾਗ੍ਰਾਮ ਤੇ Anhadh Arts Boutique channel ਦੇ ਉੱਤੇ ਵੀਡੀਓ ਵੇਖੀ ਹੋਊਗੀ। ਤੇ ਇਹ ਸੇਮ ਸੂਟ ਤੁਸੀਂ ਸਟਿਚ ਕਰਾਉਣਾ ਹੋਊਗਾ ਤਾਂ ਆਪਾਂ ਸਟਿਚ ਕਰਵਾ ਦਾਂਗੇ। ਜੇ ਇਦਾਂ ਦੇ ਸੂਟ ਤੁਸੀਂ ਪ੍ਰਿੰਟਡ ਲੈਣਾ ਚਾਹੁੰਦੇ ਜੇ ਬਾਟਮ ਤੇ ਵਰਕ ਵਾਲੇ, ਤੇ ਉਹਦੇ ਵਾਸਤੇ ਆਹ ਵੀਡੀਓ ਜਿਹੜੀ ਆ ਇਹ ਸਾਰੀ ਇਹਨਾਂ ਵਾਸਤੇ ਸਪੈਸ਼ਲ ਹੀ ਆ। ਤੇ ਇਦਾਂ ਦਾ ਸੇਮ ਸੂਟ ਸੂਟ ਜਿਹੜਾ ਸਟਿਚ ਵੀ ਹੋ ਜਾਊਗਾ ਜੇ। ਸਟਿਚਿੰਗ ਦੇ ਚਾਰਜ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ ਜੀ। ਇਦਾਂ ਹੀ ਦੁਪੱਟਾ ਆਊਗਾ ਜੇ ਨਾਲ, ਪ੍ਰਿੰਟਡ ਸ਼ਰਟ ਆਊਗੀ, ਬਾਟਮ ਦੇ ਉੱਤੇ ਕਢਾਈ ਆਊਗੀ ਜੀ। ਤੇ ਬਾਕੀ ਤੁਸੀਂ ਆ ਜਾਓ, ਵੀਡੀਓ ਕਰਾਉਣਾ ਸ਼ੁਰੂ, ਤੇ ਜੁੜੇ ਰਹੋ ਮੇਰੇ ਨਾਲ। ਸੋਹਣੇ ਸੋਹਣੇ ਸੂਟ ਬੁੱਕ ਕਰ ਲਓ, ਤੇ ਇਦਾਂ ਦੇ ਸੇਮ ਸੂਟ ਲੈਣ ਲਈ ਤੁਸੀਂ ਮੈਨੂੰ ਦਿੱਤੇ ਹੋਏ ਨੰਬਰ ਦੇ ਉੱਤੇ WhatsApp ਭੇਜੋ, ਸਕਰੀਨਸ਼ਾਟ ਦੇ ਨਾਲ ਪੇਮੈਂਟ ਕਰੋ, ਤੇ ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਆ ਲਓ ਜੀ, ਪਹਿਲਾ ਸੂਟ ਚੈੱਕ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਬਹੁਤ ਜ਼ਿਆਦਾ ਤੁਸੀਂ ਅੱਜ ਦੀ ਸੇਲ ਨੂੰ ਪਿਆਰ ਦਿੱਤਾ, ਐਤਵਾਰ ਵਾਲੀ ਨੂੰ, ਸੰਡੇ ਦੀ ਸੇਲ ਨੂੰ। ਤੇ ਬਹੁਤ ਜ਼ਿਆਦਾ ਜਿਹੜਾ ਸਟਾਕ ਸੀਗਾ ਉਹ ਕਸਟਮਰ ਭੈਣ ਭਰਾ ਸਾਡੇ ਕੋਲ ਇੱਥੋਂ ਘਰੋਂ ਆਣ ਕੇ ਵੀ ਲੈ ਕੇ ਗਏ, ਤੇ ਜਿਹੜੇ ਘਰ ਆਣ ਕੇ ਸਟਾਕ ਲੈ ਕੇ ਗਏ ਉਹਨਾਂ ਦਾ ਦਿਲੋਂ ਧੰਨਵਾਦ, thanks ਜੀ ਸਾਰਿਆਂ ਦਾ। ਤੇ ਜਿਨ੍ਹਾਂ ਨੇ ਆਨਲਾਈਨ ਬੁਕਿੰਗ ਪਾਈ ਆ ਉਹਨਾਂ ਦਾ ਵੀ ਬਹੁਤ ਜ਼ਿਆਦਾ thanks. ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਬਾਟਮ ਵਰਕ ਵਾਲੇ ਸੂਟਾਂ ਦੀ, ਜਿਨ੍ਹਾਂ ਦੀ ਕਿ ਬਹੁਤ ਜ਼ਿਆਦਾ ਡਿਮਾਂਡ ਆਉਣ ਡਈ ਆ। ਸਟਾਕ ਖੁੱਲ੍ਹਾ ਡੁੱਲਾ ਆ ਗਿਆ ਜੇ। ਇਹ 'ਚ ਪਹਿਲਾਂ ਪੰਜ ਚਾਰ ਸੂਟ ਜਿਹੜੇ ਆ ਉਹ ਵਿਦਆਊਟ ਦੁਪੱਟਾ ਆਉਣਗੇ ਬਾਟਮ ਵਰਕ ਦੇ ਨਾਲ, ਬਾਕੀ ਜਿਹੜੇ ਉਹ ਦੁਪੱਟੇ ਵਾਲੇ ਆਉਣਗੇ ਜੀ। ਰੀਸਟਾਕ ਜਿਹੜਾ ਜੇ ਇਹ ਸਟਾਕ ਨਹੀਂ ਜੇ ਹੋਣਾ। ਸੂਟ ਗਿਣਤੀ ਮਿੰਤੀ ਦੇ ਹੀ ਆ, ਕੋਈ ਇੱਕ ਨਾਲ ਦੇ ਕੋਈ ਪੰਜ ਹੋਣਗੇ, ਕਿਸੇ ਦੇ ਨਾਲ ਦੇ ਤਿੰਨ ਹੋਣਗੇ, ਕਿਸੇ ਦੇ ਨਾਲ ਦੇ ਚਾਰ ਹੋਣਗੇ, ਇਦਾਂ ਹੀ ਆ। ਤੇ ਜ਼ਿਆਦਾ ਸਟਾਕ ਜਿਹੜਾ ਜੇ ਇਹਦੇ ਵਿੱਚ ਬਲਕ ਦੇ ਵਿੱਚ ਇਸ ਟਾਈਮ ਨਹੀਂ ਹੈਗਾ। ਰਿਪੀਟ ਆਈ ਜਾਊਗਾ, ਪ੍ਰਿੰਟ ਚੇਂਜ ਆਈ ਜਾਣਗੇ, ਕਲਰ ਚੇਂਜ ਆਈ ਜਾਣਗੇ। ਤੇ ਦੋ ਤਿੰਨ ਚੀਜ਼ਾਂ ਛੋਟੀਆਂ ਛੋਟੀਆਂ ਜਿਹੜੀਆਂ ਮੈਂ ਕਰਨੀਆਂ ਹੈਗੀਆਂ ਗੱਲਾਂ ਤੁਹਾਡੇ ਨਾਲ, ਉਹ ਇਹ ਹੀ ਕਿ ਇੱਕ ਤੇ ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਅਸੀਂ ਨਹੀਂ ਕਰਦੇ, ਕੈਸ਼ ਔਨ ਡਿਲੀਵਰੀ ਦੇ ਵਿੱਚ ਅਸੀਂ ਕੰਮ ਨਹੀਂ ਜੇ ਕਰਦੇ, ਆਨਲਾਈਨ ਕੰਮ ਕਰਦੇ ਜੇ, ਐਡਵਾਂਸ ਪੇਮੈਂਟ ਦੇ ਉੱਤੇ ਕੰਮ ਕਰਦੇ ਜੇ। ਤੁਸੀਂ ਕੋਈ ਵੀ ਕਿਸੇ ਨੂੰ ਕਨਫਿਊਜ਼ਨ ਹੈ, ਸਾਡੇ ਕੋਲ ਘਰ ਆਣ ਕੇ ਵਿਜ਼ਿਟ ਕਰ ਸਕਦਾ ਆ। ਸਾਡੇ ਜਿਹੜਾ ਘਰ ਦਾ ਐਡਰੈਸ ਹੈ ਸ਼ਾਪ ਦਾ, ਉਹ ਹੈਗਾ ਜੇ ਜਗਦੇਵ ਕਲਾਂ ਲੋਹਾਰਕਾ ਰੋਡ ਦੇ ਉੱਤੇ ਅੰਮ੍ਰਿਤਸਰ। ਤੁਸੀਂ ਸਾਨੂੰ ਫੋਨ ਕਰਕੇ, ਮੈਸੇਜ ਕਰਕੇ ਕਦੀ ਵੀ ਵਿਜ਼ਿਟ ਕਰ ਸਕਦੇ ਜੇ। ਤੇ ਬਾਕੀ ਸੇਲ ਦੀ ਮੈਂ ਗੱਲ ਕਰਨੀ ਸੀ, ਜਿਹੜੀ ਸੇਲ ਮੈਂ ਅੱਜ ਐਤਵਾਰ ਪਾਈ ਸੀ, ਤੁਸੀਂ ਵਧੀਆ ਰਿਸਪੌਂਸ ਦਿੱਤਾ, ਵਧੀਆ ਪਿਆਰ ਦਿੱਤਾ। ਇਦਾਂ ਦੀ ਸੇਲ ਆਪਾਂ ਹਰ ਹਫਤੇ ਇੱਕ ਤੁਹਾਨੂੰ ਦਿਆ ਕਰਾਂਗੇ ਸ਼ਨੀਵਾਰ ਨੂੰ, ਆਫਲਾਈਨ ਵੀ ਤੇ ਆਨਲਾਈਨ ਵੀ ਦੋਵੇਂ ਹੀ ਮਿਲਿਆ ਕਰਨਗੀਆਂ। ਆਫਲਾਈਨ ਤੁਸੀਂ ਮੇਰੇ ਕੋਲ ਘਰ ਆਣ ਕੇ ਲੈ ਸਕਦੇ ਜੇ, ਤੇ ਆਨਲਾਈਨ ਜਿਹੜੀ ਆ ਉਹ ਤੇ ਆਪਾਂ ਪੋਸਟ ਕਰਾਂਗੇ ਹੀ ਕਰਾਂਗੇ। ਉਹਦਾ ਟਾਈਮ ਜਿਹੜਾ ਆ ਆਫਲਾਈਨ ਦਾ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਇਹ ਪਿਆ ਕਰੂਗੀ ਸ਼ਨੀਵਾਰ, ਕਿਉਂਕਿ ਐਤਵਾਰ ਸਾਰਾ ਸਟਾਫ ਛੁੱਟੀ ਤੇ ਹੁੰਦਾ, ਤੇ ਅੱਜ ਬਹੁਤ ਜ਼ਿਆਦਾ ਬਿਜੀ ਹੋਣ ਕਰਕੇ ਤੇ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ, ਕਸਟਮਰ ਨੂੰ ਸੂਟ ਹੀ ਨਹੀਂ ਵਿਖਾਏ ਗਏ ਸਾਡੇ ਕੋਲ। ਤੇ ਸ਼ਨੀਵਾਰ ਨੂੰ ਸਟਾਫ ਅਵੇਲੇਬਲ ਹੋਇਆ ਕਰੂਗਾ, ਤੇ ਸ਼ਨੀਵਾਰ ਨੂੰ ਆਪਾਂ ਉਹ ਸੇਲ ਜਿਹੜੀ ਆ ਆਫਲਾਈਨ ਪਾਇਆ ਕਰਾਂਗੇ।
ਤੇ ਬਾਕੀ ਪਾਰਸਲ ਜਿਹੜੇ ਆ ਉਹ ਸਾਰਿਆਂ ਦੇ ਰੈਡੀ ਹੋ ਗਏ ਆ। ਤੇ ਬੇਨਤੀ ਮੇਰੀ ਇਹ ਹੈ ਕਿ ਮੈਂ ਸੱਤ ਕੁ ਦਿਨ ਦਾ ਟਾਈਮ ਦਿੰਦਾ ਹੁੰਦਾ, ਸੱਤ ਦਿਨ ਦੇ ਅੰਦਰ ਅੰਦਰ ਤਕਰੀਬਨ ਸਾਰੇ ਨੂੰ ਡਿਲੀਵਰ ਹੋ ਜਾਂਦੇ ਆ ਪਾਰਸਲ। ਫਿਰ ਵੀ ਜੇ ਕੋਈ ਅੱਗੇ ਪਿੱਛੇ ਹੋ ਜਾਂਦਾ ਇੱਕ ਅੱਧਾ ਦਿਨ ਦਾ, ਤਾਂ ਵੇਟ ਕਰ ਲਿਆ ਕਰੋ। ਕਈ ਵਾਰੀ ਮੇਰੀਆਂ ਭੈਣਾਂ ਕਾਹਲੀਆਂ ਇੰਨੀਆਂ ਹੁੰਦੀਆਂ, ਸੂਟ ਦੀ ਐਕਸਾਈਟਮੈਂਟ ਹੀ ਖਰੇ ਇੰਨੀ ਹੁੰਦੀ ਹੈ ਕਿ ਪਾਰਸਲ ਜਿਹੜਾ ਆ, ਜਿੱਦਾਂ ਸਪੋਜ਼ ਕਰੋ ਅੱਜ ਬੁੱਕ ਕੀਤਾ ਆ ਸੰਡੇ ਨੂੰ ਤੇ ਕੱਲ੍ਹ ਮੰਡੇ ਨੂੰ ਪਾਰਸਲ ਲੱਗਣਾ, ਤੇ ਨਾਲ ਹੀ ਮੈਨੂੰ ਅੱਜ ਬੁੱਕ ਕਰਕੇ ਮੰਡੇ ਨੂੰ ਨਾਲ ਹੀ ਮੈਸੇਜ ਆ ਜਾਂਦਾ, ਭਾਜੀ ਸਾਡਾ ਪਾਰਸਲ ਨਹੀਂ ਪਹੁੰਚਿਆ। ਕਿਉਂਕਿ ਇੱਕ ਦਿਨ ਦੇ ਵਿੱਚ ਪਾਰਸਲ ਜਿਹੜਾ ਆ ਉਹ ਤੁਹਾਨੂੰ ਪਤਾ ਨਹੀਂ ਆਉਂਦਾ। ਸੱਤ ਕੁ ਦਿਨ ਦਾ ਟਾਈਮ ਦਿਆ ਕਰੋ, ਜਿਹਦੇ ਅੰਦਰ ਅੰਦਰ ਤੁਹਾਨੂੰ ਪਾਰਸਲ ਜਿਹੜੇ ਸਾਰੇ ਡਿਲੀਵਰ ਹੋ ਜਾਇਆ ਕਰਨਗੇ। ਤੇ ਚਲੋ ਆਜੋ, ਤੁਹਾਨੂੰ ਦਿਖਾਉਣਾ ਸੂਟ ਸੋਹਣੇ ਸੋਹਣੇ ਬਾਟਮ ਵਰਕ ਵਾਲੇ, ਤੇ ਇਹ ਆਉਣਗੇ ਕਾਟਨ ਦੇ ਵਿੱਚ, ਬਹੁਤ ਸੋਹਣੇ ਸੂਟ ਜੇ, ਬਹੁਤ ਸੋਹਣੇ ਡਿਜ਼ਾਈਨ ਜੇ। ਤੇ ਆਓ ਕਰਾਵਾਂ ਚੈੱਕ ਤੁਹਾਨੂੰ। ਆਜੋ ਹੁਣ ਚੱਲਦੇ ਆ ਬਾਹਰ, ਬਣਾਉਂਦੇ ਆ ਵੀਡੀਓ, ਫਿਰ ਦਿਖਾਉਂਦੇ ਸੂਟ ਸੋਹਣੇ ਸੋਹਣੇ। ਇਹ ਆਪਾਂ ਸੇਲ ਪਾਈ ਸੀ ਜਿਹੜੀ ਆਫਲਾਈਨ ਜਿਹੜੀ ਚੱਲੀ ਸੀ, ਤੇ ਇਹ ਵੀ ਸਾਰਾ ਸਟਾਕ ਜਿਹੜਾ ਖਤਮ ਹੋ ਗਿਆ ਜੇ। ਤੇ ਆਹ ਨਵਾਂ ਸਟਾਕ ਆਇਆ ਬਾਟਮ ਵਰਕ ਵਾਲੇ ਸੂਟਾਂ ਦਾ, ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ। ਤੇ ਸਾਰੇ ਤੁਹਾਨੂੰ ਆਪਾਂ ਹੁਣੇ ਵੀਡੀਓ 'ਚ ਦਿਖਾ ਦਨੇ ਖੋਲ ਕੇ। ਕੁਛ ਅੰਦਰ ਵੀ ਸਟਾਕ ਪਿਆ ਆ। ਆਹ ਵੇਖੋ, ਸਾਰੇ ਜਿਹੜੇ ਤੁਹਾਨੂੰ ਆਪਾਂ ਅੱਜ ਹੀ ਦੇ ਦੇਣੇ ਵੀਡੀਓ ਦੇ ਵਿੱਚ। ਤੇ ਆਹ ਵੀ ਸੋਹਣੇ ਸੋਹਣੇ ਸੂਟ ਜਿਹੜੇ, ਇਹ ਵੀ ਬਾਟਮ ਵਰਕ ਵਾਲੇ ਆ। ਬਾਕੀ ਕਾਟਨ ਦਾ ਸਟਾਕ ਆ, ਕਾਟਨ ਦੀ ਵੀ ਆਪਾਂ ਵੀਡੀਓ ਜਿਹੜੀ ਆ ਪੋਸਟ ਕਰ ਦਾਂਗੇ। ਤੇ ਬਾਕੀ ਫਿਲਹਾਲ ਜਿਹੜਾ ਆ ਉਹ ਜਿਹੜਾ ਜੋਰਜੱਟ ਸੀ, ਜੋਰਜੱਟ ਵੀ ਖਤਮ ਹੋ ਗਏ ਆ, ਇਹੋ ਸੂਟ ਰਹਿ ਗਏ ਪੰਜ ਚਾਰ ਗਿਣਤੀ ਦੇ ਹੀ। ਤੇ ਅੱਜ ਦੀ ਸੇਲ ਦਾ ਜਿਹੜਾ ਸਟਾਕ ਸੀਗਾ, ਉਹਦੇ ਵਿੱਚੋਂ ਆਹ ਸੂਟ ਸੀਗੇ ਜਿਹੜੇ ਆਨਲਾਈਨ ਆਪਾਂ ਕੀਤੇ ਸੀਗੇ ਬੁਕਿੰਗ ਜਿਹੜੀ, ਤੇ ਆਹ ਸਾਰਾ ਸਟਾਕ ਜਿਹੜਾ ਆ ਇਹ ਅੱਜ ਦੇ ਆਰਡਰਾਂ ਦਾ ਆ। ਕੁਛ ਚੋਂ ਆਰਡਰ ਜਿਹੜੇ ਰੈਡੀ ਹੋ ਗਏ ਆ। ਤੇ ਆਓ ਤੁਹਾਨੂੰ ਅੱਜ ਦਿਖਾਉਂਦੇ ਆ ਬਾਟਮ ਵਰਕ ਵਾਲੇ ਸੂਟ। ਤੇ ਲਓ ਜੀ, ਕਾਟਨ ਦੇ ਸੂਟ ਜਿਹੜੇ ਬਾਟਮ ਵਰਕ ਵਾਲੇ ਸੀ ਉਹ ਤੁਹਾਡੇ ਲਈ ਲੈਂਦੇ ਆਪਾਂ ਤੇ ਖੋਲ ਦਿੱਤੇ ਸਾਰੇ ਹੀ, ਤੇ ਵੀਡੀਓ ਕਰਦੇ ਆ ਸ਼ੁਰੂ। ਤੇ ਵੀਰ ਵੱਲੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਪਹਿਲਾ ਫਤਿਹ ਭਰਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੁਰੂਆਤ ਸ਼ੁਰੂਆਤ ਤੋਂ ਹੀ ਫਤਿਹ ਤੋਂ ਕਰਦੇ ਆ, ਤੇ ਕਿਉਂਕਿ ਅੱਜ ਦੀ ਵੀਡੀਓ ਵੀ ਜਿਹੜੀ ਆ ਲੰਬੀ ਜਾਣ ਵਾਲੀ ਜੇ, ਤੇ ਸਾਰੇ ਕਾਟਨ ਦੇ ਸੂਟ ਜੇ ਬਾਟਮ ਵਰਕ ਵਾਲੇ।
ਪਹਿਲਾਂ ਹੀ। ਹਾਂਜੀ।
ਤੇ ਮੈਂ ਛੋਟੀ ਜਿਹੀ ਵੀਡੀਓ ਤੁਹਾਨੂੰ ਚੈੱਕ ਕਰਾ ਦਿੰਦਾ ਇੱਕ, ਉਹਦੇ ਨਾਲ ਤੇ ਤੁਸੀਂ ਬਹੁਤ ਜ਼ਿਆਦਾ ਜਿਹੜੀ ਡਿਮਾਂਡ ਕਰਨ ਡਏ ਉਹ ਸੇਮ ਪ੍ਰਿੰਟ ਤਾਂ ਨਹੀਂ ਆਇਆ, ਪਰ ਉਹਦੇ ਨਾਲ ਦੇ ਰਲਦੇ ਮਿਲਦੇ ਪ੍ਰਿੰਟ ਜੇ, ਤੇ ਕਢਾਈਆਂ ਸਾਰੀਆਂ ਜਿਹੜੀਆਂ ਆ ਜਾਣਗੀਆਂ ਬਾਟਮ ਵਰਕ ਵਾਲੀਆਂ। ਤੇ ਬਾਕੀ ਇੱਕ ਵਾਰੀ ਸਟਾਕ ਤੇ ਤੁਹਾਨੂੰ ਮੈਂ ਝਾਤੀ ਮਰਾ ਦਿੰਦਾ, ਜਿੰਨੇ ਮਰਜ਼ੀ ਸੂਟ ਬੁੱਕ ਕਰ ਲਿਓ। ਤੇ ਆਹ ਤੁਸੀਂ ਵੇਖ ਸਕਦੇ ਜੇ ਸਾਰਾ ਸੂਟ ਜਿਹੜਾ ਆ ਕਾਟਨ ਦਾ ਜੇ ਬਾਟਮ ਵਰਕ ਵਾਲੇ। ਤੇ ਬਾਕੀ ਆਹ ਸਾਰੇ ਇੱਧਰ ਮੈਂ ਖੋਲ ਦਿੱਤੇ ਆ ਸੂਟ, ਤੇ ਵੀਡੀਓ ਤੁਹਾਨੂੰ ਮੈਂ ਇੱਕ ਦਿਖਾ ਦਿੰਦਾ ਆ, ਮੇਰੇ ਪੇਜ ਦੇ ਉੱਤੇ ਵੀਡੀਓ ਆ, ਆਹ ਚੈੱਕ ਕਰੋ ਜੀ। ਇਹ ਆ ਰਿਹਾ ਜੀ ਸੂਟ, ਵੀਡੀਓ ਵੇਖ ਲਓ। ਇਹ ਤੁਸੀਂ ਇੰਸਟਾਗ੍ਰਾਮ ਤੇ Anhadh Arts Boutique channel ਦੇ ਉੱਤੇ ਵੀਡੀਓ ਵੇਖੀ ਹੋਊਗੀ। ਤੇ ਇਹ ਸੇਮ ਸੂਟ ਤੁਸੀਂ ਸਟਿਚ ਕਰਾਉਣਾ ਹੋਊਗਾ ਤਾਂ ਆਪਾਂ ਸਟਿਚ ਕਰਵਾ ਦਾਂਗੇ। ਜੇ ਇਦਾਂ ਦੇ ਸੂਟ ਤੁਸੀਂ ਪ੍ਰਿੰਟਡ ਲੈਣਾ ਚਾਹੁੰਦੇ ਜੇ ਬਾਟਮ ਤੇ ਵਰਕ ਵਾਲੇ, ਤੇ ਉਹਦੇ ਵਾਸਤੇ ਆਹ ਵੀਡੀਓ ਜਿਹੜੀ ਆ ਇਹ ਸਾਰੀ ਇਹਨਾਂ ਵਾਸਤੇ ਸਪੈਸ਼ਲ ਹੀ ਆ। ਤੇ ਇਦਾਂ ਦਾ ਸੇਮ ਸੂਟ ਸੂਟ ਜਿਹੜਾ ਸਟਿਚ ਵੀ ਹੋ ਜਾਊਗਾ ਜੇ। ਸਟਿਚਿੰਗ ਦੇ ਚਾਰਜ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ ਜੀ। ਇਦਾਂ ਹੀ ਦੁਪੱਟਾ ਆਊਗਾ ਜੇ ਨਾਲ, ਪ੍ਰਿੰਟਡ ਸ਼ਰਟ ਆਊਗੀ, ਬਾਟਮ ਦੇ ਉੱਤੇ ਕਢਾਈ ਆਊਗੀ ਜੀ। ਤੇ ਬਾਕੀ ਤੁਸੀਂ ਆ ਜਾਓ, ਵੀਡੀਓ ਕਰਾਉਣਾ ਸ਼ੁਰੂ, ਤੇ ਜੁੜੇ ਰਹੋ ਮੇਰੇ ਨਾਲ। ਸੋਹਣੇ ਸੋਹਣੇ ਸੂਟ ਬੁੱਕ ਕਰ ਲਓ, ਤੇ ਇਦਾਂ ਦੇ ਸੇਮ ਸੂਟ ਲੈਣ ਲਈ ਤੁਸੀਂ ਮੈਨੂੰ ਦਿੱਤੇ ਹੋਏ ਨੰਬਰ ਦੇ ਉੱਤੇ WhatsApp ਭੇਜੋ, ਸਕਰੀਨਸ਼ਾਟ ਦੇ ਨਾਲ ਪੇਮੈਂਟ ਕਰੋ, ਤੇ ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਆ ਲਓ ਜੀ, ਪਹਿਲਾ ਸੂਟ ਚੈੱਕ ਕਰੋ।
ਤੇ ਇਹ ਸੇਮ ਸੂਟ ਜਿਹੜੇ ਜੇ ਇਹਨਾਂ ਦੇ ਨਾਲ ਮਾਡਲਾਂ ਦੀਆਂ ਫੋਟੋਆਂ ਵੀ ਲੱਗੀਆਂ ਜੇ ਸੂਟਾਂ ਦੇ, ਤੇ ਬਾਕੀ ਜਿਨ੍ਹਾਂ ਦੇ ਵਿੱਚ ਨਾਂ ਹੋਣਗੀਆਂ ਉਹ ਆਪਾਂ ਤੁਹਾਨੂੰ ਉੱਦਾਂ ਉਹਨਾਂ ਦੀ ਪੂਰੀ ਡਿਟੇਲ ਦੇ ਦਾਂਗੇ। ਤੇ ਪਹਿਲਾਂ ਤਾਂ ਗੱਲ ਕਰਦੇ ਹਾਂ ਆਪਾਂ ਸੂਟ ਦੀ। ਫੈਬਰਿਕ ਆਉਣਾ ਜੇ ਪਿਓਰ ਕਾਟਨ ਦਾ, ਸਰਪਲਸ ਕਾਟਨ ਆਉਣੀ ਜੇ ਐਕਸਪੋਰਟ ਦੀ। ਮਾਡਲ ਵਾਲਾ ਸੂਟ ਜੇ ਸੇਮ, ਬਾਟਮ ਆਉਣੀ ਜੇ ਕਾਟਨ ਦੀ ਨਾਲ ਪੀਸੀ ਕਾਟਨ ਦੀ, ਤੇ ਦੁਪੱਟੇ ਆਉਣੇ ਜੇ ਨਾਲ ਇਹਦੇ ਮਸਲੀਨ ਦੇ ਤੇ ਕੋਟਾ ਡੋਰੀਆ ਦੇ ਦੋ। ਟਾਈ ਐਂਡ ਡਾਈ ਦੇ ਦੁਪੱਟੇ ਆਉਣੇ ਜੇ ਥ੍ਰੀ ਡੀ। ਚੈੱਕ ਕਰੋ ਪਹਿਲਾਂ ਤਾਂ ਭਾਈ ਦੁਪੱਟਾ ਇੱਕ ਖੋਲ ਦਿਓ। ਇੱਕ ਅੱਧਾ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਅੱਜ ਸਟਾਕ ਜ਼ਿਆਦਾ ਹੈ ਤੇ ਵੀਡੀਓ ਲੰਬੀ ਚੱਲ ਜਾਣੀ ਆ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ। ਤੇ ਇਹ ਦੁਪੱਟਾ ਆ ਗਿਆ ਜੇ ਥ੍ਰੀ ਡੀ ਸੇਮ ਸ਼ਰਟ ਨਾਲ ਦਾ ਪ੍ਰਿੰਟਡ, ਤੇ ਬਾਟਮ ਆ ਗਈ ਜੇ ਨਾਲ ਬੜੀ ਸੋਹਣੀ ਮਸਟਰਡ ਕਲਰ ਦੀ, ਤੇ ਸੇਮ ਡਿਟੋ ਓਰੀਜਨਲ ਮਾਡਲ ਵਾਲਾ ਸੂਟ ਜੇ। ਤੇ ਇਹਦਾ ਰੇਟ ਆਊਗਾ ਜੇ ਛੇ ਸੌ ਪੰਤਾਲੀ ਰੁਪਏ। ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਬਹੁਤ ਪਿਆਰਾ ਸਟੱਫ ਜੇ। ਬਾਕੀ ਆ ਜਾਓ ਅੱਗੇ ਤੁਹਾਨੂੰ ਚੈੱਕ ਕਰਾਉਣਾ। ਵੀਡੀਓ ਤੁਹਾਨੂੰ ਮੈਂ ਦਿਖਾਤੀ ਸੀ ਕਿ ਸੂਟ ਜਿਹੜੇ ਅੱਜ ਦੇ ਕਿੱਦਾਂ ਦੇ ਆਉਣ ਵਾਲੇ ਆ, ਤੇ ਤੁਸੀਂ ਬੁੱਕ ਕਰ ਲਿਓ ਜਲਦੀ ਜਲਦੀ। ਤੇ ਇਹ ਆ ਗਈ ਜੇ ਨਾਲ ਬਾਟਮ ਇੰਡੀਗੋ ਸ਼ੇਡ ਦੀ ਬਹੁਤ ਜ਼ਿਆਦਾ ਪਿਆਰੀ, ਤੇ ਦੁਪੱਟਾ ਇਹਦੇ ਨਾਲ ਆ ਗਿਆ ਜੇ ਕੋਟਾ ਡੋਰੀਆ ਦਾ। ਚੈੱਕ ਕਰੋ ਜੀ, ਥ੍ਰੀ ਡੀ ਸੂਟ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਤੇ ਇਦਾਂ ਦੇ ਪ੍ਰਿੰਟ ਲੈਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ, ਵੀਡੀਓ ਦੇ ਐਂਡ ਤੱਕ ਵੇਖਦੇ ਰਹੋ। ਬਹੁਤ ਸੋਹਣੇ ਸੋਹਣੇ ਪ੍ਰਿੰਟ ਤੁਹਾਨੂੰ ਦੇ ਦੇਣੇ ਆਪਾਂ ਤੇ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਆਏ ਨੇ ਤੁਹਾਡੇ ਵਾਸਤੇ। ਬਹੁਤ ਸ਼ਾਨਦਾਰ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ ਵਿਦ ਦੁਪੱਟਾ, ਬਾਟਮ ਦੇ ਉੱਤੇ ਵਰਕ ਜੇ। ਤੇ ਆ ਵੀ ਸੂਟ ਚੈੱਕ ਕਰੋ ਜੀ, ਬਾਟਮ ਆ ਗਈ ਜੇ ਨਾਲ ਬੜੀ ਸੋਹਣੀ ਪਿਸਤਾ ਕਲਰ ਦੀ, ਤੇ ਸੇਮ ਇਹ ਵੀ ਆ ਗਿਆ ਜੇ ਮਾਡਲ ਵਾਲਾ ਸੂਟ। ਤੇ ਇਹ ਫੋਟੋ ਵਿਖਾਉਣ ਦਾ ਕਾਰਨ ਜਾਂ ਨਾਲ ਫੋਟੋ ਦੇਣ ਦਾ ਕਾਰਨ ਇਹੀ ਹੁੰਦਾ ਕਿ ਆਈਡੀਆ ਲੱਗ ਜਾਂਦਾ ਕਿ ਤੁਸੀਂ ਸੂਟ ਜਿਹੜਾ ਜੇ ਵੀਅਰ ਕਰੋਗੇ ਤੇ ਤੁਹਾਨੂੰ ਕਿੱਦਾਂ ਦਾ ਲੱਗੂਗਾ ਤੇ ਇਹ ਸੂਟ ਬਣ ਕੇ ਕਿੱਦਾਂ ਦੀ ਲੁੱਕ ਦਊਗਾ। ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਕੋਟਾ ਡੋਰੀਆ ਦਾ ਜੇ। ਤੇ ਆਹ ਤੁਸੀਂ ਵੇਖ ਸਕਦੇ ਜੇ ਸੋਹਣੇ ਸੂਟ ਦੀ ਲੁੱਕ ਤੇ ਸੋਹਣਾ ਜਿਹਾ ਡਿਜ਼ਾਈਨ। ਰੇਟ ਦਊਂਗਾ ਤੁਹਾਨੂੰ ਉਹੀ ਸੇਮ ਛੇ ਸੌ ਤੇ ਪੰਤਾਲੀ ਰੁਪਈਏ। ਤੇ ਇਹਦੇ ਵਿੱਚ ਬਾਟਮ ਦੇ ਉੱਤੇ ਵਰਕ ਆਉਂਦਾ ਜੇ ਬੜਾ ਸੋਹਣਾ। ਤੇ ਇਹਦਾ ਤੁਸੀਂ ਪਲਾਜੋ ਬਣਾ ਲਿਓ, ਬਾਟਮ ਬਣਾ ਲਿਓ, ਜੋ ਮਰਜ਼ੀ ਬਣਾ ਲਿਓ। ਕੱਟ ਜਿਹੜੀ ਜੇ ਇੱਕ ਸੱਤਰ ਦੀ ਆਉਂਦੀ ਜੇ ਇਹਦੀ ਸ਼ਰਟ ਦੀ, ਤੇ ਢਾਈ ਮੀਟਰ ਦੀ ਆਉਂਦੀ ਜੇ ਬਾਟਮ ਦੀ। ਢਾਈ ਮੀਟਰ ਦੀ ਕੱਟ ਦੇ ਨਾਲ ਸੋਹਣੀ ਜੀ ਬਾਟਮ ਤੇ ਸੋਹਣਾ ਜਿਹਾ ਸੂਟ ਬਲੈਕ ਕਲਰ ਤੇ ਨਾਲ ਕੰਟਰਾਸਟ ਥ੍ਰੀ ਡੀ ਦੁਪੱਟਾ ਤੇ ਥ੍ਰੀ ਡੀ ਸੂਟ। ਬੁੱਕ ਕਰ ਲਓ ਜਲਦੀ ਜਲਦੀ, ਸਕਰੀਨਸ਼ਾਟ ਲੈ ਕੇ ਭੇਜੀ ਜਾਓ ਤੇ ਆਪਣੇ ਆਰਡਰ ਜਿਹੜੇ ਆ ਫਾਈਨਲ ਕਰੀ ਜਾਇਓ। ਤੇ ਆਹ ਲਓ ਜੀ, ਆ ਵੀ ਚੈੱਕ ਕਰ ਲਿਓ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਕੋਟਾ ਡੋਰੀਆ ਦਾ ਦੁਪੱਟਾ ਨਾਲ three D print, shirt print check ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਜੇ। ਤੇ ਕੋਸ਼ਿਸ਼ ਕਰਿਆ ਕਰੋ ਜਿੰਨੀ ਛੇਤੀ ਤੁਸੀਂ ਵੀਡੀਓ ਵੇਖ ਸਕਦੇ ਜੇ ਉਨੀ ਛੇਤੀ ਬੁੱਕ ਕਰ ਲਿਓ, ਕਿਉਂਕਿ ਜਦੋਂ ਤੁਸੀਂ ਸਵੇਰੇ ਪੁੱਛ ਕੇ ਬਾਅਦ ਵਿੱਚ ਸ਼ਾਮੀ ਪੇਮੈਂਟ ਦਾ ਜਦੋਂ ਮੈਸੇਜ ਪਾਉਂਦੇ ਜੇ ਉਦੋਂ ਫਿਰ ਮੁਸ਼ਕਲ ਹੋ ਜਾਂਦੀ ਆ, ਓਨਾ ਚਿਰ ਨੂੰ ਸਟਾਕ ਜਿਹੜਾ ਜੇ ਉਹ ਖਤਮ ਹੋ ਜਾਂਦਾ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ, shipping free all over India ਦੇ ਵਿੱਚ। ਅੱਛਾ, ਆਹ ਸੂ ਆਹ ਉਹਦੀ ਮਾਡਲ ਦੀ ਫੋਟੋ ਹੈਗੀ, ਇਹ ਥੱਲੇ ਲੱਗੀ ਰਹਿ ਗਈ। ਚੈੱਕ ਕਰ ਸਕਦੇ ਜੇ ਤੁਸੀਂ ਇਹ ਵੀ ਸੂਟ। ਆਹ ਲਓ ਜੀ, ਇਹ ਮਾਡਲ ਨਾਲ ਰੱਖ ਦਿਓ ਇਹਦੇ। ਤੇ ਆਹ ਆ ਗਈ ਜੀ ਨੈਕਸਟ ਮਾਡਲ ਤੇ ਨੈਕਸਟ ਸੂਟ, ਚੈੱਕ ਕਰੋ ਜੀ ਇਹ ਵੀ।
ਤੇ ਇਹ ਵੀ ਪ੍ਰਿੰਟ ਬੜਾ ਸੋਹਣਾ ਜੇ ਬਲੈਕ ਦੇ ਨਾਲ, ਤੇ ਬਾਟਮ ਜਿਹੜੀ ਜੇ ਬਹੁਤ ਜ਼ਿਆਦਾ ਸੋਹਣੀ ਜੇ ਪੀਚ ਦੇ ਨਾਲ। ਕੰਟਰਾਸਟ ਚੈੱਕ ਕਰੋ ਜੀ ਇਹਨਾਂ ਦਾ ਵੀ ਤੁਸੀਂ। ਸਾਰੇ ਕੰਟਰਾਸਟ ਜਿਹੜੇ ਤੁਹਾਨੂੰ ਅੱਜ ਟੌਪ ਕਲਾਸ ਦੇ ਦੇਣੇ ਆ। ਰੇਟ ਦੇ ਦੇਣਾ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਦਵਾਂਗੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਤੁਸੀਂ ਲੈ ਸਕਦੇ ਜੇ, ਵੇਖੋ ਜੀ ਪ੍ਰਿੰਟ ਆ ਵੀ। ਤਾਂ ਇਹ ਵੀ ਚੈੱਕ ਕਰੋ, ਪਹਿਲਾਂ ਤਾਂ ਮਾਡਲ ਨੇ ਸੂਟ ਪਾਇਆ ਜੇ ਆ ਸੇਮ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਸਾਹਮਣੇ ਤੁਹਾਡੇ ਸੂਟ ਜੇ, ਦੁਪੱਟਾ ਹੈਗਾ ਜੇ ਇਹਦੇ ਨਾਲ ਮਸਲੀਨ ਦਾ, ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਬਾਟਮ ਵੀ ਬਹੁਤ ਜ਼ਿਆਦਾ ਸ਼ਾਨਦਾਰ, ਤੇ ਦੁਪੱਟਾ ਜਿਹੜਾ ਜੇ ਉਹ ਤਾਂ ਆਲਰੇਡੀ ਸ਼ਾਨਦਾਰ ਹੈਗਾ ਹੀ ਹੈਗਾ। ਰੇਟ ਸੇਮ ਉਹੀ ਆਊਗਾ ਛੇ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਤੇ ਆ ਵੀ ਕਰਿਓ ਜੀ ਚੈੱਕ, ਇਹ ਵੀ ਸੇਮ ਮਾਡਲ ਨਾਲ ਦਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਪ੍ਰਿੰਟ। ਚੈੱਕ ਕਰੋ ਜੀ, ਕਾਟਨ ਦੇ ਵਿੱਚ, ਬਾਟਮ ਨਾਲ ਜੇ ਕਾਟਨ ਦੀ ਪੀਸੀ ਦੀ, ਦੁਪੱਟਾ ਕੋਟਾ ਡੋਰੀਆ ਦਾ। ਦੁਪੱਟੇ ਤੁਹਾਨੂੰ ਮੈਂ ਦੱਸੇ ਸੀ, ਇਹਦੇ 'ਚ ਦੋ ਆਉਣਗੇ, ਜਾਂ ਤਾਂ ਮਸਲੀਨ ਦੇ ਤੇ ਜਾਂ ਕੋਟਾ ਡੋਰੀਆ ਦੇ। ਤੇ ਰੇਟ ਆਊਗਾ ਜੇ ਇਹਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਸੂਟ ਦੇ ਨਾਲ ਮਾਡਲ ਦੀ ਫੋਟੋ ਚੈੱਕ ਕਰ ਲਓ ਤੇ ਨਾਲ ਇਹਦੇ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ ਵਰਕ ਤੇ ਨਾਲ ਡਿਜ਼ਾਈਨ ਪ੍ਰਿੰਟ। ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਕੋਟਾ ਡੋਰੀਆ ਦਾ ਜੇ, ਥ੍ਰੀ ਡੀ ਦੁਪੱਟਾ ਜੇ, ਤੇ ਰੇਟ ਉਹੀ ਸੇਮ ਜੇ ਇਹਦਾ ਵੀ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਬਹੁਤ ਸੋਹਣਾ ਜੇ, ਇਹਦੀ ਵੀ ਨਾਲ ਮਾਡਲ ਪਿਕ ਜਿਹੜੀ ਤੁਹਾਨੂੰ ਮੈਂ ਦੇ ਦਿੰਦਾ ਹੁਣੇ। ਇਹਦੀ ਕਿੱਧਰ ਗਈ?
ਨਵੇਂ ਸੂਟ ਨਾਲ ਉਹ ਵੇਖ ਲਓ।
ਨਵੇਂ ਸੂਟ ਨਾਲ ਕੱਢ ਲਈਏ।
ਉਹ ਵੇਖੋ ਵੇਖ।
ਆ ਰਹੀ ਜੀ ਸਭ ਤੋਂ ਉੱਤੇ ਜੀ, ਆ ਰਹੀ ਜੀ ਮਾਡਲ ਪਿਕ ਇਹਦੀ। ਤੇ ਇਹ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਦੁਪੱਟਾ ਜਿਹੜਾ ਜੇ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਦਵਾਂਗੇ ਤੁਹਾਨੂੰ ਆਪਾਂ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਏ। ਇਹਦੇ ਨਾਲ ਦੁਪੱਟਾ ਮਸਲੀਨ ਦਾ ਜੇ ਤੇ ਬੜਾ ਹੀ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਚੈੱਕ ਕਰ ਲਿਓ ਜੀ, ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਅਵੇਲੇਬਲ ਹੈ ਜੀ ਇਹ। ਤੇ ਆਹ ਲਓ ਜੀ, ਆ ਵੀ ਚੈੱਕ ਕਰੋ ਜੀ ਪ੍ਰਿੰਟ, ਇਹ ਵੀ ਬੜਾ ਸ਼ਾਨਦਾਰ ਪ੍ਰਿੰਟ ਜੇ। ਇਹਦੀ ਵੀ ਮਾਡਲ ਪਿਕ ਜਿਹੜੀ ਆ ਉਹ ਵੀ ਹੁਣ ਸੂਟ ਦੇ ਵਿੱਚ ਲੱਗੀ। ਪੱਖੇ ਨਾ ਜਾਪਦੀਆਂ ਮੈਨੂੰ, ਹਵਾ ਨਾਲ ਉੱਡ ਉੱਡ ਗਈਆਂ ਆਪਣੇ ਕੋਲ। ਚਲੋ ਕੋਈ ਨਹੀਂ, ਕਰੋ ਚੈੱਕ ਜੀ, ਸੋਹਣਾ ਜਿਹਾ ਸੂਟ ਤੇ ਪ੍ਰਿੰਟ ਤੇ ਬਾਟਮ ਜਿਹੜੀ ਜੇ ਉਹ ਬਹੁਤ ਸ਼ਾਨਦਾਰ ਜੇ ਨਾਲ ਕਢਾਈ ਵਾਲੀ, ਦੁਪੱਟਾ ਇਹਦੇ ਨਾਲ ਵੀ ਮਸਲੀਨ ਦਾ ਜੇ ਥ੍ਰੀ ਡੀ, ਤੇ ਰੇਟ ਆਊਗਾ ਜੇ ਇਹਦਾ ਸੇਮ ਛੇ ਸੌ ਪੰਤਾਲੀ ਰੁਪਏ, shipping free all over India 'ਚ। ਤੇ ਆ ਵੀ ਚੈੱਕ ਕਰੋ ਜੀ, ਆ ਵੀ ਆ ਗਿਆ ਮਾਡਲ ਸੂਟ, ਇਹ ਵੀ ਤੁਸੀਂ ਲੈ ਸਕਦੇ ਜੇ ਸੇਮ ਪ੍ਰਿੰਟ ਦਾ ਸੂਟ ਤੇ ਰੇਟ ਉਹੀ ਸੇਮ ਛੇ ਸੌ ਪੰਤਾਲੀ ਰੁਪਏ, shipping free all over India 'ਚ।
ਆਹ ਖੁੱਲ੍ਹਾ ਹੀ ਨਹੀਂ, ਆਹ ਵੀ ਖੋਲ੍ਹ ਦੋ ਪ੍ਰਿੰਟ। ਲਓ ਜੀ, ਆਹ ਵੀ ਪ੍ਰਿੰਟ ਤੁਹਾਨੂੰ ਖੋਲ੍ਹ ਦਿੰਦੇ ਹੁਣੇ ਹੀ, ਇਹ ਖੁੱਲ੍ਹਣ ਵਾਲਾ ਰਹਿ ਗਿਆ ਸੀ। ਇਹ ਵੀ ਬੜਾ ਸ਼ਾਨਦਾਰ ਪ੍ਰਿੰਟ ਜੇ। ਤੇ ਇਹ ਅੱਜ ਜਿਹੜੇ ਜੇ ਇਹ ਆਹ ਪ੍ਰਿੰਟ ਦਾ ਆਫਲਾਈਨ ਵੀ ਸੇਲ ਹੋ ਗਏ ਅੱਜ। ਆ ਲਓ ਜੀ, ਚੈੱਕ ਕਰੋ ਜੀ ਪ੍ਰਿੰਟ, ਤੇ ਇਹਦੇ ਨਾਲ ਬਾਟਮ ਦੇ ਉੱਤੇ ਵਰਕ ਤੇ ਨਾਲ ਦੁਪੱਟਾ ਬਹੁਤ ਸੋਹਣਾ ਜੀ। ਆ ਲਓ ਜੀ, ਆਹ ਆ ਗਈ ਇਹਦੇ ਨਾਲ ਬਾਟਮ ਵਰਕ ਵਾਲੀ, ਤੇ ਨਾਲ ਇਹਦੇ ਆ ਗਿਆ ਜੀ ਦੁਪੱਟਾ ਨਿਓਨ ਸ਼ੇਡ ਦਾ, ਕੋਟਾ ਡੋਰੀਆ ਦਾ। ਤੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਇਹ ਵੀ ਸੂਟ ਮਿਲੂਗਾ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਵਾਈਟ ਸੂਟ। ਅੱਛਾ, ਆਹ ਦੂਜਾ ਮਾਡਲ ਵਾਈਟ ਸੂਟ ਆ ਗਿਆ ਜੇ। ਇਹ ਵੀ ਬੜਾ ਸ਼ਾਨਦਾਰ ਡਿਜ਼ਾਈਨ ਜੇ, ਬੜਾ ਸ਼ਾਨਦਾਰ ਸੂਟ ਸੀਗਾ। ਇਹ ਤੁਸੀਂ ਚੈੱਕ ਕਰ ਸਕਦੇ ਜੇ। ਇਹ ਵੀ ਆ ਗਿਆ ਕਾਟਨ ਦੇ ਵਿੱਚ, ਬਾਟਮ ਇਹਦੇ ਨਾਲ ਆ ਗਈ ਜੇ ਕਾਟਨ ਦੀ, ਦੁਪੱਟਾ ਆ ਗਿਆ ਜੇ ਹਾਫ ਪਿਓਰ ਦਾ, ਫੋਰ ਸਾਈਡ ਦੁਪੱਟੇ ਤੇ ਲੱਗੀ ਜੇ ਲੈਸ, ਟਾਈ ਐਂਡ ਡਾਈ ਦਾ ਦੁਪੱਟਾ ਜੇ। ਤੇ ਆ ਲਓ ਜੀ, ਚੈੱਕ ਕਰ ਲਓ ਸੂਟ ਨੂੰ। ਰੇਟ ਇਹਦਾ ਵੀ ਸੇਮ ਜੇ ਛੇ ਸੌ ਤੇ ਪੰਤਾਲੀ ਰੁਪਈਏ। ਤੇ ਆ ਵੀ ਸੋਹਣਾ ਜਿਹਾ ਆ ਗਿਆ ਜੇ ਪ੍ਰਿੰਟ ਤੇ ਬਹੁਤ ਜ਼ਿਆਦਾ ਸੋਹਣਾ ਸੂਟ, ਇਹ ਵੀ ਕਾਟਨ ਦੇ ਵਿੱਚ ਆ, ਰੇਟ ਉਹੀ ਸੇਮ ਇਹਦਾ ਵੀ ਛੇ ਸੌ ਤੇ ਪੰਤਾਲੀ ਰੁਪਈਏ। ਤੇ ਇਸ ਤੋਂ ਬਾਅਦ ਹੁਣ ਜਿਹੜੇ ਜੇ ਇਹ ਰੇਟ ਪਲੱਸ ਹੋਣ ਲੱਗੇ ਜੇ, ਤੇ ਇਹ ਸੂਟ ਤੁਸੀਂ ਵੇਖ ਸਕਦੇ ਜੇ, ਇਹ ਪਹਿਲਾਂ ਵੀ ਆਪਾਂ ਵੀਡੀਓ 'ਚ ਪਾਇਆ ਸੀ ਤੇ ਇਹ ਦੁਬਾਰੇ ਰੀਸਟਾਕ ਹੋ ਗਿਆ ਜੇ। ਸੇਮ ਮਾਡਲ ਨਾਲ ਦਾ ਸੂਟ ਜੇ ਇਹ ਵੀ, ਤੇ ਇਹਦੀ ਬਾਟਮ ਜਿਹੜੀ ਜੇ ਬਹੁਤ ਸੋਹਣੀ ਆ, ਬਾਟਮ ਜਿਹੜੀ ਇਹਦੀ ਸਾਰੀ ਹੋਈ ਜੇ, ਬੜਾ ਸੋਹਣਾ ਬੋਰਿੰਗ ਦਾ ਵਰਕ ਇਹਦੇ ਵਿੱਚ, ਤੇ ਨਾਲ ਇਹਦੇ ਸਾਰਾ ਜਿਹੜਾ ਜੇ ਥ੍ਰੈਡ ਵਰਕ, ਤਿੱਲੇ ਦਾ ਵਰਕ, ਤੇ ਕਾਟਨ ਦਾ ਫੈਬਰਿਕ ਜੇ ਬੜਾ ਸੋਹਣਾ, ਕੋਟਾ ਡੋਰੀਆ ਦਾ ਦੁਪੱਟਾ ਜੇ ਇਹਦੇ ਨਾਲ ਵੀ, ਦੁਪੱਟਾ ਵੀ ਇਹਦੇ ਨਾਲ ਥ੍ਰੀ ਡੀ ਆ ਜਾਊਗਾ ਜੇ। ਤੇ ਇਹ ਪ੍ਰਿੰਟ ਤੁਸੀਂ ਸੋਹਣਾ ਜਿਹਾ ਵੇਖ ਸਕਦੇ ਜੇ। ਰੇਟ ਉਹੀ ਸੇਮ ਇਹਦਾ ਸੱਤ ਸੌ ਪੰਤਾਲੀ ਰੁਪਈਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਤੁਸੀਂ ਵੇਖਿਆ, ਗਾਜਰੀ ਸੂਟ ਪਹਿਲਾਂ ਵੀ ਵੀਡੀਓ 'ਚ ਪਾਇਆ ਸੀ ਆਪਾਂ, ਤੇ ਇਹ ਦੁਬਾਰੇ ਆ ਗਿਆ ਜੇ ਰੀਸਟਾਕ ਹੋ ਕੇ। ਤੇ ਇਹ ਵੀ ਮਿਲ ਜੂਗਾ ਜੇ ਤੁਹਾਨੂੰ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, shipping free all over India 'ਚ। ਤੇ ਆ ਵੀ ਸੇਮ ਸੂਟ ਜਿਹੜਾ ਜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, ਇਹ ਵੀ ਰੀਸਟਾਕ ਹੋਇਆ ਜੇ, ਬਹੁਤ ਸੋਹਣਾ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਆਹ ਰਹੇਗਾ ਜੇ ਆਪਣੇ ਕੋਲ ਇੱਕ ਸੂਟ, ਸਟਾਕ ਤਾਂ ਬਹੁਤ ਆਇਆ ਸੀ ਇਹਦਾ, ਪਰ ਇਸ ਟਾਈਮ ਦੇ ਉੱਤੇ ਇਹਦੇ ਵਿੱਚ ਸੂਟ ਤੁਹਾਨੂੰ ਮਿਲਣਗੇ ਜੇ ਗਿਣਤੀ ਦੇ ਦੋ ਤਿੰਨ ਹੀ, ਕਿਉਂਕਿ ਇਹ ਸਾਰੇ ਆਫਲਾਈਨ ਤੇ ਇਹਨਾਂ ਦੀਆਂ ਫੋਟੋਆਂ ਪੋਸਟ ਕੀਤੀਆਂ ਸੀ, ਫੋਟੋਆਂ ਤੇ ਬੁਕਿੰਗ ਜਿਹੜੀ ਸਾਰੀ ਹੋ ਗਈ ਸੀ। ਇਹਦਾ ਰੇਟ ਹੈਗਾ ਜੇ ਅੱਠ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗਾ ਸਾਡੇ ਕੋਲ ਅੱਜ ਦੀ ਵੀਡੀਓ 'ਚ ਅੱਜ ਦੇ ਸੂਟਾਂ ਦਾ ਸਟਾਕ। ਲਓ ਜੀ, ਵੀਡੀਓ ਇੱਥੇ ਹੀ ਆਪਾਂ ਐਂਡ ਕਰ ਦਿੱਤੀ ਆ ਤੇ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆ ਗਏ ਆ। ਤੇ ਇਹ ਤੁਸੀਂ ਉਹ ਪਿੱਛੇ ਮੇਰੇ ਵੇਖ ਸਕਦੇ ਜੇ, ਸਾਰੇ ਜਿੰਨੇ ਵੀ ਸੂਟ ਹੁਣ ਸਾਰੇ ਨੇ, ਇਹਨਾਂ ਦੀ ਆਪਾਂ ਵੀਡੀਓ ਬਣਾ ਹਟੇ ਆ। ਇੱਧਰ ਵੀ ਸਾਰਾ ਸਟਾਕ ਜਿਹੜਾ ਥੱਲੇ ਪਿਆ ਆ, ਇਹ ਵੀ ਸਾਰਾ ਜਿਹੜਾ ਆ ਵੀਡੀਓ ਦੇ ਵਿੱਚ ਆਪਾਂ ਪਾਉਣਾ ਆ।
ਤੇ ਇਹ ਹੁਣ ਵੀਡੀਓ ਇੱਥੇ ਕਰਦੇ ਆ ਐਂਡ, ਤੇ thank you ਤੁਹਾਡਾ, ਤੁਸੀਂ ਪਿਆਰ ਦਿੱਤਾ ਸੇਲ ਨੂੰ ਜਿਹੜੀ ਆਪਾਂ ਕੱਲ ਪਾਈ ਸੀ ਸੰਡੇ ਨੂੰ। ਤੇ ਜਿਹੜੀ ਅੱਜ ਦੀ ਵੀਡੀਓ ਆ, ਇਹ ਵੀ ਤੁਸੀਂ ਰੇਟ ਚੈੱਕ ਕਰ ਸਕਦੇ ਜੇ ਹੋਲਸੇਲ ਵਾਲੇ। ਪ੍ਰਿੰਟ ਬਹੁਤ ਸੋਹਣੇ ਜੇ, ਬਾਟਮ ਦੇ ਉੱਤੇ ਵਰਕ ਨੇ, ਕਾਟਨ ਦੇ ਸੂਟ ਨੇ ਬੜੇ ਸ਼ਾਨਦਾਰ। ਤੇ ਬਾਕੀ ਫੇਰ ਆਪਾਂ ਨਵਾਂ ਸਟਾਕ ਤੇ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਇੱਕ ਵੀਡੀਓ ਹੁਣ ਆਪਾਂ ਤੁਹਾਨੂੰ ਦੇਣੀ ਆ ਕਾਟਨ ਦੇ ਸੂਟਾਂ ਦੀ, ਜਿਹਦੇ ਵਿੱਚ ਸ਼ੁਰੂ ਹੋਊਗਾ ਜੇ ਤਿੰਨ ਸੌ ਤੋਂ ਲੈ ਕੇ ਤੇ ਹਜ਼ਾਰ ਪੰਦਰਾਂ ਸੌ ਦੀ ਰੇਂਜ ਤੱਕ, ਜਿੱਥੋਂ ਤੱਕ ਵੀ ਜਾਣਗੇ ਸੂਟ ਸਾਰੇ ਕਾਟਨ ਦੇ ਜਿਹੜੇ ਆਪਾਂ ਦੇ ਦੇਣੇ ਤੁਹਾਨੂੰ। ਉਹ 'ਚ ਪ੍ਰਿੰਟ ਵੀ ਆਉਣਗੇ, ਕਢਾਈਆਂ ਵੀ ਆਉਣਗੀਆਂ ਤੇ ਆਲ ਓਵਰ ਵੀ ਆਉਣਗੇ। ਸਾਰੇ ਇੱਕੋ ਰੇ- ਇੱਕੋ ਵੀਡੀਓ 'ਚ ਦੇਣੇ ਆ। ਉਹਦੀ ਵੀਡੀਓ ਜਿਹੜੀ ਆ ਕੱਲ ਪੋਸਟ ਕਰਾਂਗੇ। ਤੇ ਇਹ ਵੀਡੀਓ ਇੱਥੇ ਆਪਾਂ ਕਰ ਦਿੰਦੇ ਆ ਐਂਡ, ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ ਇੱਥੇ ਬੁਲਾਉਣੇ ਤੁਹਾਨੂੰ ਆਪਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।